ਸਤਿਗੁਰ ਨੇ ਬਾਣੀ ਦੇ ਅੰਦਰ ਸਰੀਰ ਲਈ ਬੜੇ ਤਰ੍ਹਾਂ ਦੇ ਸ਼ਬਦ ਸੰਗਿਆ ਵਾਚਕ ਰੂਪ ਵਿੱਚ ਵਰਤੇ ਨੇ। ਜਿਵੇਂ ਸਤਿਗੁਰ ਜੀ ਨੇ ਬਾਣੀ ਅੰਦਰ ਸਰੀਰ ਨੂੰ ਬੜਾ ਦੁਰਲੰਭ ਵੀ ਆਖਿਆ, ਕੀਮਤੀ। ਫਿਰ ਸਤਿਗੁਰ ਨੇ ਇਹਨੂੰ ਬੜੇ ਕੀਮਤੀ ਹੀਰਿਆਂ ਦੇ ਨਾਲ, ਮੋਤੀਆਂ ਦੇ ਨਾਲ ਤਰਜੀਹ ਦਿੱਤੀ ਹੈ। ਇਹਦਾ ਮਤਲਬ ਹੈ ਇਹ ਜਿਹੜੀ ਕਾਇਆ ਹੈ, ਇਹ ਜਿਹੜਾ ਸਰੀਰ ਹੈ, ਇਹ ਕਰਤੇ ਦੀ ਕੁਦਰਤ ਦੇ ਅੰਦਰ ਸਭ ਤੋਂ ਕੀਮਤੀ ਕ੍ਰੀਏਸ਼ਨ ਹੈ, ਸਭ ਤੋਂ ਕੀਮਤੀ ਜਿਹੜੀ ਰੱਬ ਜੀ ਨੇ ਚੀਜ਼ ਬਣਾਈ ਹੈ। ਸਤਿਗੁਰ ਜੀ ਉਹਨੂੰ ਬਾਣੀ ਵਿੱਚ ਕਹਿੰਦੇ ਨੇ ਇਹ ਸਰੀਰ। ਜਦੋਂ ਦਾਤਾਰ ਪਿਤਾ ਜੀ ਦੇ ਬਚਨ ਆਪਾਂ ਬਾਣੀ ਵਿੱਚੋਂ ਪੜ੍ਹਨੇ ਆ, ਬਾਬਾ ਕਬੀਰ ਸਾਹਿਬ ਜੀ ਕਹਿੰਦੇ ਨੇ ਇੱਕ ਕੁਮ੍ਹਾਰ ਨੇ ਇੱਕ ਥਾਂ ਤੋਂ ਮਿੱਟੀ ਲਿਆਂਦੀ, ਉਹਨੂੰ ਚੱਕ ਦੇ ਨੇੜੇ ਜਿੱਥੇ ਉਹਨੇ ਉਸ ਮਿੱਟੀ ਨੂੰ ਗੋਇਆ, ਇੱਕੋ ਥਾਂ ਤੇ ਉਹਨੇ ਸਾਰੀ ਮਿੱਟੀ ਵਿੱਚ ਪਾਣੀ ਪਾ ਕੇ ਉਹਨੂੰ ਗੋਇਆ। ਗੋਇਆ ਦਾ ਮਤਲਬ ਹੁੰਦਾ ਉਹਨੂੰ ਮਿਕਸ ਕਰਨਾ। ਫਿਰ ਉਹਨੂੰ ਇੱਕੋ ਚੱਕ ਤੇ ਚੜਾ ਕੇ ਉਸ ਮਿੱਟੀ ਦੇ ਭਾਂਡੇ ਬਣਾਏ। ਭਾਂਡੇ ਬਣ ਗਏ, ਉਹਨਾਂ ਨੂੰ ਪਕਾ ਲਿਆ। ਪਕਾ ਕੇ ਉਹ ਬਾਜ਼ਾਰ ਵਿੱਚ ਲੈ ਗਿਆ ਉਹਨਾਂ ਭਾਂਡਿਆਂ ਨੂੰ ਵੇਚਣ ਦੇ ਲਈ। ਉਹਨੇ ਬਾਜ਼ਾਰ ਵਿੱਚ ਇੱਕ ਥਾਂ ਵੇਖ ਕੇ ਉੱਥੇ ਉਹ ਭਾਂਡੇ ਰੱਖ ਦਿੱਤੇ। ਲੋਕ ਆ ਰਹੇ ਨੇ, ਜਿਹਨੂੰ ਜਿਸ ਜਿਸ ਤਰ੍ਹਾਂ ਦਾ ਭਾਂਡਾ ਚਾਹੀਦਾ ਹੈ ਉਹ ਉਸ ਉਸ ਤਰ੍ਹਾਂ ਦਾ ਭਾਂਡਾ ਲੈ ਕੇ ਘਰ ਤੁਰ ਜਾਂਦੇ ਨੇ। ਬਾਬਾ ਕਬੀਰ ਸਾਹਿਬ ਕਹਿੰਦੇ ਨੇ ਪ੍ਰਮਾਤਮਾ ਰੱਬ ਇੱਕ ਕੁਮ੍ਹਾਰ ਹੈ, ਉਹਨੇ ਸਾਡੇ ਸਰੀਰ ਰੂਪੀ ਭਾਂਡੇ ਇੱਕੋ ਮਿੱਟੀ ਤੋਂ ਬਣਾਏ ਨੇ। ਬਣਾਉਣ ਤੋਂ ਬਾਅਦ ਸਤਿਗੁਰੂ ਜੀ ਕਹਿੰਦੇ ਨੇ ਇਹ ਭਾਂਡੇ ਜਿਵੇਂ ਕੁਮ੍ਹਾਰ ਨੇ ਵੇਚੇ ਬਾਜ਼ਾਰ ਵਿੱਚ, ਇਸ ਤਰ੍ਹਾਂ ਪ੍ਰਮਾਤਮਾ ਨੇ ਇਹ ਭਾਂਡੇ ਸੰਸਾਰ ਦੇ ਅੰਦਰ, ਜਗਤ ਦੇ ਅੰਦਰ ਕਰਤੇ ਦੀ ਬਖਸ਼ਿਸ਼ ਦੇ ਨਾਲ ਜਿੱਥੇ ਜਿੱਥੇ ਇਹ ਭਾਂਡੇ ਪਹੁੰਚੇ, ਹੁਣ ਦਾਤਾ ਜੀ ਕਹਿੰਦੇ ਨੇ ਇਹਨਾਂ ਭਾਂਡਿਆਂ ਨੂੰ ਲਿਜਾਣ ਵਾਲਾ, ਇਹਨਾਂ ਭਾਂਡਿਆਂ ਨੂੰ ਵਰਤਣ ਵਾਲਾ ਜਦੋਂ ਇਹਨਾਂ ਨੂੰ ਖਰੀਦ ਕੇ ਆਪਣੇ ਘਰ ਲੈ ਗਿਆ, ਹੁਣ ਮਰਜ਼ੀ ਕੁਮ੍ਹਾਰ ਦੀ ਨਹੀਂ, ਹੁਣ ਮਰਜ਼ੀ ਉਸ ਭਾਂਡੇ ਨੂੰ ਖਰੀਦਣ ਵਾਲੇ ਦੀ ਹੈ ਕਿ ਉਹਨੇ ਉਸ ਭਾਂਡੇ ਦੇ ਅੰਦਰ ਕੀ ਚੀਜ਼ ਪਾਣੀ ਹੈ। ਬਾਣੀ ਦਾ ਬਚਨ ਹੈ, ਦਾਤਾ ਜੀ ਕਹਿੰਦੇ ਨੇ, ਕੁਮ੍ਹਾਰੈ ਏਕ ਜੋ ਮਾਟੀ ਗੂੰਦੀ, ਕੁਮ੍ਹਾਰ ਨੇ ਮਿੱਟੀ ਗੁੰਨੀ, ਬਹੁ ਬਿਧ ਬਾਣੀ ਲਾਈ, ਕਾਹੂ ਮੈਂ ਮੋਤੀ ਮੁਕਤਾਹਲ, ਕਾਹੂ ਬਿਆਦ ਲਗਾਈ। ਕਿਸੇ ਨੇ ਭਾਂਡੇ ਨੂੰ ਖਰੀਦ ਕੇ ਉਹਦੇ ਵਿੱਚ ਮੋਤੀ ਪਾ ਕੇ ਰੱਖ ਲਏ ਤੇ ਕਿਸੇ ਨੇ ਉਹਨੂੰ ਸੰਸਾਰ ਦੇ ਐਬ ਲਈ, ਨਸ਼ਿਆਂ ਦੇ ਲਈ ਵਰਤਣਾ ਸ਼ੁਰੂ ਕਰ ਦਿੱਤਾ। ਭਾਂਡੇ ਤੇ ਉਹੀ ਨੇ। ਦਾਤਾ ਜੀ ਕਹਿੰਦੇ ਨੇ ਇੱਕ ਸੁਰਾਹੀ ਲੈ ਕੇ ਗਿਆ ਤੇ ਉਹਨੇ ਉਹਦੇ ਅੰਦਰ ਕੀਮਤੀ ਦੁੱਧ ਪਾ ਕੇ, ਉਹ ਸਵੇਰੇ ਉੱਠਦਾ ਹੈ, ਦੁੱਧ ਦਾ ਪਿਆਲਾ ਪੀਂਦਾ ਹੈ। ਉਹ ਦੁੱਧ ਪੀਣ ਦੇ ਪਿੱਛੇ ਉਹਦੀ ਮਨਸਾ ਇਹ ਹੈ ਵੀ ਮੇਰਾ ਸਰੀਰ ਅਰੋਗ ਰਵੇ। ਦੁੱਧ ਨੂੰ ਅੰਮ੍ਰਿਤ ਨਾਲ ਸੰਗਿਆ ਦਿੱਤੀ ਹੈ। ਸਤਿਗੁਰ ਨੇ ਬਾਣੀ ਅੰਦਰ ਵੀ ਐਸੇ ਸ਼ਬਦ ਬੜੀ ਥਾਂ ਤੇ ਵਰਤੇ ਨੇ। ਤੇ ਇੱਕ ਬੰਦਾ ਉਸੇ ਭਾਂਡੇ ਨੂੰ ਲੈ ਗਿਆ, ਉਹ ਹੁਣ ਜਦੋਂ ਸ਼ਾਮ ਹੁੰਦੀ ਹੈ ਉਹਦੇ ਅੰਦਰ ਨਸ਼ੇ ਆਦਿਕ ਪਾ ਕੇ ਤੇ ਪੀ ਕੇ ਨਸ਼ੇ ਦੇ ਵਿੱਚ ਰਾਤ ਨੂੰ ਸੋ ਜਾਂਦਾ ਹੈ, ਸਵੇਰੇ ਉੱਠਦਾ ਹੈ, ਫਿਰ ਉਸ ਭਾਂਡੇ ਦੇ ਵਿੱਚ ਨਸ਼ਾ ਪਾਉਂਦਾ ਹੈ, ਫਿਰ ਪੀਂਦਾ ਹੈ, ਫਿਰ ਸੋ ਜਾਂਦਾ ਹੈ। ਹੁਣ ਦਾਤਾ ਜੀ ਕਹਿੰਦੇ ਨੇ ਤੇ ਹੁਣ ਪਾਣ ਵਾਲੇ ਦੇ ਉੱਤੇ ਹੈ। ਮੈਂ ਇਸ ਕਰਕੇ ਬੇਨਤੀ ਕਰ ਰਿਹਾ ਵੀ ਹਰ ਮੰਦਰ ਹਰ ਸਾਜਿਆ, ਰੱਬ ਜੀ ਨੇ ਸਰੀਰ ਸਾਜਿਆ। ਉਸ ਪਰਮਾਤਮਾ ਦੀ ਇਸ ਕ੍ਰੀਏਸ਼ਨ ਨੂੰ, ਇਸ ਬਣਾਵਟ ਨੂੰ, ਇਸ ਬਣਤਰ ਨੂੰ ਮੇਰੇ ਸਤਿਗੁਰ ਬਾਣੀ ਵਿੱਚ ਹਰ ਮੰਦਰ ਆਖਦੇ ਨੇ। ਤੇ ਪਾਤਸ਼ਾਹ ਕਹਿੰਦੇ ਨੇ ਹਰ ਮੰਦਰ ਹਰ ਸਾਜਿਆ। ਸਾਜਣ ਵਾਲਾ ਕੌਣ ਹੈ? ਪਰਮਾਤਮਾ ਆਪ। ਹਰ ਵਸੈ ਜਿਸ ਨਾਲ। ਤੇ ਦਾਤਾ ਜੀ ਕਹਿੰਦੇ ਨੇ ਉਹ ਇਹਦੇ ਨਾਲ ਵਸਦਾ ਹੈ, ਉਹ ਇਹਦੇ ਤੋਂ ਦੂਰ ਨਹੀਂ ਹੈ। ਇੱਕ ਸ਼ਬਦ ਤੁਸੀਂ ਬਾਣੀ ਵਿੱਚ ਪੜ੍ਹਦੇ ਹੋ, ਕਰਤਾ ਪੁਰਖ। ਜਦੋਂ ਮੂਲ ਮੰਤਰ ਦੇ ਦਰਸ਼ਨ ਕਰਦੇ ਹੋ ਨਾ ਗੁਰੂ ਗ੍ਰੰਥ ਸਾਹਿਬ ਵਿੱਚ ਸਭ ਤੋਂ ਪਹਿਲਾਂ, ਜੇ ਅਸੀਂ ਕਿਤੇ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਦਿੱਤੇ ਹੋਏ ਇਸ ਮੂਲ ਮੰਤਰ ਨੂੰ ਹੀ ਸਮਝ ਲਈਏ ਨਾ, ਮੂਲ ਮੰਤਰ ਨੂੰ ਹੀ, ਜਿਨ੍ਹਾਂ 7-8 ਸ਼ਬਦਾਂ ਨੂੰ ਸਮਝ ਲਈਏ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜੇ ਕਿਤੇ ਅਸੀਂ ਇਹਨਾਂ 8-10 ਸ਼ਬਦਾਂ ਨੂੰ ਸਮਝ ਲਈਏ ਤੇ ਮੇਰੇ ਖਿਆਲ ਵਿੱਚ ਸੰਸਾਰ ਦੇ ਅੰਦਰ ਇਹ ਉਹ ਖਜ਼ਾਨਾ ਹੈ ਗਿਆਨ ਦਾ ਕਿ ਬੰਦੇ ਦੀ ਸੰਸਾਰ ਦੇ ਅੰਦਰ ਧਰਮ ਦੇ ਪ੍ਰਤੀ ਸੋਚ ਵਿਚਾਰ ਬਦਲ ਜਾਏਗੀ। ਹੁਣ ਦਾਤਾ ਜੀ ਨੇ ਜਿਹੜੇ ਸ਼ਬਦ ਮੂਲ ਮੰਤਰ ਵਿੱਚ ਵਰਤੇ ਨੇ, ਕਰਤਾ ਪੁਰਖ। ਕਰਤਾ ਦਾ ਮਤਲਬ ਹੁੰਦਾ ਹੈ ਕਰਨ ਵਾਲਾ। ਦੁਨੀਆ ਦੇ ਅੰਦਰ ਬੜੀਆਂ ਚੀਜ਼ਾਂ ਬਣਦੀਆਂ ਨੇ, ਉਹਨਾਂ ਦਾ ਕ੍ਰੀਏਟਰ, ਉਹਨਾਂ ਨੂੰ ਬਣਾਉਣ ਵਾਲਾ, ਉਹਨਾਂ ਨੂੰ ਇਜਾਦ ਕਰਨ ਵਾਲਾ ਕੋਈ ਨਾ ਕੋਈ ਹੁੰਦਾ ਹੈ। ਕਿਸੇ ਨੇ ਕੋਈ ਚੀਜ਼ ਇਜਾਦ ਕੀਤੀ, ਕਿਸੇ ਨੇ ਕੋਈ ਚੀਜ਼। ਜਿੰਨੇ ਕੋਈ ਚੀਜ਼ ਸੰਸਾਰ ਦੇ ਵਿੱਚ ਇਜਾਦ ਕੀਤੀ, ਬਣਾਈ, ਉਹਨੂੰ ਆਖਿਆ ਜਾਂਦਾ ਹੈ ਇਸ ਚੀਜ਼ ਦਾ ਕਰਤਾ ਹੈ, ਇਸ ਬੰਦੇ ਨੇ ਇਹ ਚੀਜ਼ ਹੋਂਦ ਵਿੱਚ ਲਿਆਂਦੀ। ਪਰ ਧਿਆਨ ਦੇਣਾ, ਜਦੋਂ ਉਹ ਚੀਜ਼ਾਂ ਉਹਦੇ ਵੱਲੋਂ ਲਿਆਈ ਹੋਈ ਚੀਜ਼ ਬਹੁਤਾਤ ਰੂਪ ਵਿੱਚ ਬਣਦੀ ਹੈ, ਬਾਜ਼ਾਰ ਵਿੱਚ ਵੇਚੀ ਜਾਂਦੀ ਹੈ, ਉਹ ਚੀਜ਼ਾਂ ਬੜੀ ਦੂਰ ਦੂਰ ਤੱਕ ਜਾਂਦੀਆਂ ਨੇ। ਕੋਈ ਇਸ ਮੁਲਕ ਵਿੱਚ ਬਣੀ ਚੀਜ਼ ਵਿਦੇਸ਼ ਵਿੱਚ ਜਾ ਰਹੀ ਹੈ, ਦੂਰ ਤੋਂ ਦੂਰ ਉਹ ਚੀਜ਼ਾਂ ਚਲੀਆਂ ਗਈਆਂ ਸੰਸਾਰ ਦੇ ਅੰਦਰ, ਇੱਕ ਦੇਸ਼ ਤੋਂ ਦੂਜੇ ਦੇਸ਼, ਦੂਜੇ ਦੇਸ਼ ਤੋਂ ਤੀਜੇ ਦੇਸ਼। ਹੁਣ ਜਿੰਨੇ ਉਹ ਚੀਜ਼ ਬਣਾਈ ਹੈ, ਉਹ ਚੀਜ਼ਾਂ ਤੇ ਕਿਸੇ ਕਿੰਨੇ ਮੁਲਕਾਂ ਦੇ ਵਿੱਚ ਪਹੁੰਚ ਗਈਆਂ। ਜਿੰਨੇ ਉਹ ਚੀਜ਼ ਬਣਾਈ, ਇੱਕ ਦਿਨ ਉਹ ਬੰਦਾ ਕਿਸੇ ਦੇ ਸਾਹਮਣੇ ਆ ਗਿਆ। ਜਿੰਨੇ ਉਹਦੀਆਂ ਚੀਜ਼ਾਂ ਵਰਤੀਆਂ ਸਨ, ਉਹਨੇ ਵੇਖਿਆ, ਉਹਨੂੰ ਪਤਾ ਲੱਗਾ ਵੀ ਆਹ ਬੰਦਾ ਹੈ ਜਿੰਨੇ ਫਲਾਣੀ ਚੀਜ਼ ਬਣਾਈ ਹੈ। ਉਹ ਬੰਦਾ ਕਿਸੇ ਦੂਜੇ ਮੁਲਕ ਵਿੱਚ ਰਹਿੰਦਾ ਹੈ। ਉਹਨੂੰ ਵੇਖ ਕੇ ਬੜਾ ਖੁਸ਼ ਹੋਇਆ, ਉਹਨੂੰ ਮਿਲਦਾ ਹੈ, ਉਹਦੀ ਵਡਿਆਈ ਕਰਦਾ ਹੈ, ਉਹਨੂੰ ਦੱਸਦਾ ਹੈ ਵੀ ਜਿਹੜੀਆਂ ਚੀਜ਼ਾਂ ਤੁਸੀਂ ਬਣਾਈਆਂ ਨਾ, ਜੋ ਤੁਸੀਂ ਕ੍ਰੀਏਸ਼ਨ ਬਣਾਈ, ਉਹਨਾਂ ਚੀਜ਼ਾਂ ਨੂੰ ਮੈਂ ਇੰਨੀ ਦੂਰ ਸੱਤ ਸਮੁੰਦਰ ਪਾਰ ਉਸ ਮੁਲਕ ਦੇ ਅੰਦਰ ਰਹਿ ਕੇ ਉਹਨਾਂ ਨੂੰ ਵਰਤ ਰਿਹਾ। ਪਰ ਕਮਾਲ ਦੀ ਗੱਲ ਹੈ, ਜਿਹਨੇ ਬਣਾਈ ਉਹ ਕਦੀ ਉੱਥੇ ਗਿਆ ਵੀ ਨਹੀਂ, ਚੀਜ਼ ਹੀ ਗਈ ਹੈ ਨਾ। ਪਰ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਨੇ, ਪ੍ਰਮਾਤਮਾ ਐਸਾ ਕਰਤਾ ਹੈ, ਉਹਨੇ ਜਿਹੜੀ ਜਿਹੜੀ ਚੀਜ਼ ਸੰਸਾਰ ਵਿੱਚ ਬਣਾਈ ਹੈ ਨਾ, ਦਾਤਾ ਜੀ ਕਹਿੰਦੇ ਨੇ ਉਹ ਨਾਲ ਹੈ। ਕਰਤਾ ਪੁਰਖ, ਪੁਰਖ ਦਾ ਮਤਲਬ ਹੈ ਬਣਾ ਕੇ ਉਹਦੇ ਅੰਦਰ ਵਸਿਆ ਹੋਇਆ। ਉਹ ਆਪਣੀ ਕ੍ਰੀਏਸ਼ਨ ਤੋਂ ਦੂਰ ਨਹੀਂ ਹੈ। ਉਹਨੇ ਜੋ ਕੁਝ ਬਣਾਇਆ ਹੈ, ਉਹ ਆਪਣੀ ਬਣਾਈ ਹੋਈ ਹਰ ਚੀਜ਼ ਦੇ ਅੰਦਰ ਮੌਜੂਦ ਹੈ।
ਉਹ ਹਰ ਚੀਜ਼ ਦੇ ਅੰਦਰ ਗੁਣਾਂ ਦੇ ਰੂਪ ਵਿੱਚ ਨਾਲ ਵਸਦਾ ਹੈ। ਉਹ ਮੇਰੇ ਅੰਦਰ ਵੀ ਹੈ, ਤੁਹਾਡੇ ਅੰਦਰ ਵੀ ਹੈ, ਹਰ ਚੀਜ਼ ਦੇ ਅੰਦਰ ਹੈ। ਜਿਸ ਚੀਜ਼ ਵਿੱਚੋਂ ਉਹ ਆਪਣਾ ਆਪਾ ਦੂਰ ਕਰਦਾ ਹੈ, ਉਹ ਚੀਜ਼ ਖਤਮ ਹੋ ਜਾਂਦੀ ਹੈ, ਉਹ ਚੀਜ਼ ਰਹਿੰਦੀ ਨਹੀਂ। ਫਿਰ ਜੇ ਉਹ ਵਨਸਪਤੀ ਦੇ ਅੰਦਰ ਹੈ, ਰੁੱਖ ਦੇ ਅੰਦਰ ਹੈ, ਤੇ ਜਦੋਂ ਉਹ ਰੁੱਖ ਨਾਲੋਂ ਆਪਣੇ ਆਪ ਨੂੰ ਜੁਦਾ ਕਰਦਾ ਹੈ, ਰੁੱਖ ਖਤਮ ਹੋ ਜਾਂਦਾ ਹੈ। ਜੇ ਉਹ ਸਾਡੇ ਅੰਦਰ ਹੈ, ਜਦੋਂ ਆਪਣੇ ਆਪ ਨੂੰ ਸਾਡੇ ਤੋਂ ਵੱਖ ਕਰਦਾ ਹੈ, ਬੰਦਾ ਖਤਮ ਹੋ ਜਾਂਦਾ ਹੈ, ਸੰਸਾਰ ਵਿੱਚੋਂ ਦੀ ਹੋਂਦ ਮੁਕੰਮਲ ਖਤਮ ਹੋ ਜਾਂਦੀ ਦੁਨੀਆ ਤੇ। ਇਸੇ ਕਰਕੇ ਸਤਿਗੁਰੂ ਜੀ ਕਹਿੰਦੇ ਨੇ, ਜੇ ਉਹਨੇ ਹਰ ਮੰਦਰ ਸਾਜਿਆ ਨਾ ਤੇ ਹਰ ਵਸੈ ਜਿਸ ਨਾਲ। ਸਤਿਗੁਰ ਕਹਿੰਦੇ ਨੇ ਉਹ ਨਾਲ ਵਸਦਾ, ਉਹ ਦੂਰ ਨਹੀਂ ਹੈ। ਫਿਰ ਪਾਤਸ਼ਾਹ ਜੀ ਕਹਿੰਦੇ ਨੇ, ਗੁਰਮਤੀ ਹਰ ਪਾਇਆ, ਮਿਲਦਾ ਕਿਵੇਂ ਹੈ? ਹੁਣ ਮਿਲਣ ਦੇ ਲਈ ਬੜੇ ਸਾਧਨ ਸੰਸਾਰ ਦੇ ਅੰਦਰ ਜੋਗੀਆਂ ਨੇ ਜੋਗ ਮਤ ਵਿੱਚ ਸੰਸਾਰ ਦਾ ਭ੍ਰਮਣ ਕੀਤਾ, 84 ਤਰ੍ਹਾਂ ਦੇ ਆਸਨ ਲਾਏ, 84 ਤਰ੍ਹਾਂ ਦੀਆਂ ਸਿੱਧੀਆਂ ਸਿੱਖ ਲਈਆਂ। ਕਿਉਂ? ਸਾਨੂੰ ਪ੍ਰਮਾਤਮਾ ਮਿਲ ਜਾਏ। ਉਹਨਾਂ ਦੀ ਇੱਕ ਪਿਆਸ ਹੈ, ਉਹਨਾਂ ਦੀ ਇੱਕ ਪਿਆਸ ਸੀ ਕਿ ਸਾਨੂੰ ਕਿਸੇ ਜੁਗਤੀ ਨਾਲ ਰੱਬ ਮਿਲੇ। ਜਿੱਦਣ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਜੋਗੀ ਮਿਲੇ ਨਾ, ਪਹਿਲੀ ਮੁਲਾਕਾਤ ਸਤਿਗੁਰਾਂ ਦੀ ਜਿੱਦਣ ਹੋਈ, ਸਿੱਧ ਗੋਸ਼ਟ ਦੀ ਬਾਣੀ ਆਪ ਵਿੱਚੋਂ ਜਿਹੜੇ ਪੜ੍ਹਨ ਵਾਲੇ ਹੋ, ਉਹ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਵੇਖ ਕੇ ਬੜੇ ਹੈਰਾਨ ਹੋ ਕੇ ਤੇ ਪੁੱਛਦੇ ਨੇ ਵੀ ਤੁਸੀਂ ਕਿਹੜੀ ਕਰਾਮਾਤ ਦੇ ਮਾਲਕ ਹੋ, ਕਿਹੜੀ ਐਸੀ ਕਰਾਮਾਤ ਹੈ ਤੁਹਾਡੇ ਕੋਲੋਂ ਜਿਹੜੀ ਤੁਹਾਨੂੰ ਸਾਡੇ ਤੱਕ ਲੈ ਕੇ ਆਈ? ਇੱਥੇ ਆਮ ਬੰਦੇ ਦਾ ਪਹੁੰਚਣਾ ਤੇ ਪੋਸੀਬਲ ਹੀ ਨਹੀਂ ਹੈ, ਕਿਉਂਕਿ ਜਿਸ ਉਚਾਈ ਤੇ ਸਿੱਧ ਰਹਿੰਦੇ ਸਨ ਉਹ ਕਰਾਮਾਤਾਂ ਤੋਂ ਬਿਨਾਂ ਨਹੀਂ ਰਿਹਾ ਜਾ ਸਕਦਾ ਸੀ। ਉੱਥੇ ਹਿਮਾਲਿਆ ਦੀਆਂ ਚੋਟੀਆਂ ਦੇ ਉੱਤੇ ਜਿੱਥੇ ਸੁਮੇਰ ਪਰਬਤ ਤੇ ਉਹ ਵਸ ਰਹੇ ਨੇ, ਉੱਥੇ ਤੇ ਸਾਹ ਲੈਣਾ ਵੀ ਔਖਾ ਸੀ। ਬਾਬੇ ਨਾਨਕ ਨੂੰ ਕਹਿੰਦੇ ਨੇ, ਤੁਹਾਨੂੰ ਇੱਥੇ ਕਿਹੜੀ ਕਰਾਮਾਤ ਲੈ ਕੇ ਆਈ ਹੈ? ਬਾਬਾ ਨਾਨਕ ਜੀ ਕਹਿੰਦੇ ਨੇ, ਮੇਰੇ ਕੋਲੋਂ ਦੋ ਕਰਾਮਾਤਾਂ ਨੇ, ਧਿਆਨ ਦੇਣਾ। ਗੁਰਮਤੀ ਹਰ ਪਾਇਆ, ਗੁਰੂ ਦੀ ਮੱਤ ਨਾਲ ਮਿਲਦਾ ਹੈ। ਸਾਹਿਬ ਬਾਬਾ ਨਾਨਕ ਜੀ ਕਹਿੰਦੇ ਨੇ, ਮੇਰੇ ਕੋਲੋਂ ਦੋ ਕਰਾਮਾਤਾਂ ਨੇ। ਜੋਗੀ ਬੜੇ ਖਿੜਖੜਾ ਕੇ ਹੱਸੇ, ਕਹਿੰਦੇ ਬਸ ਦੋ ਹੀ, ਫਿਰ ਵੀ ਬੜੀ ਹਿੰਮਤ ਹੈ ਤੁਹਾਡੀ, ਤੁਸੀਂ ਇੱਥੋਂ ਤੱਕ ਆ ਗਏ ਹੋ, ਪਰ ਉਹ ਦੋ ਕਰਾਮਾਤਾਂ ਕਿਹੜੀਆਂ ਨੇ? ਬਾਬੇ ਨਾਨਕ ਨੇ ਉਹਨਾਂ ਦੋ ਕਰਾਮਾਤਾਂ ਦਾ ਜ਼ਿਕਰ ਕੀਤਾ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਗੁਰ ਸੰਗਤ ਬਾਣੀ ਬਿਨਾ ਦੂਜੀ ਓਟ ਨਹੀਂ ਹੈ ਰਾਈ। ਸਾਹਿਬ ਕਹਿੰਦੇ ਨੇ, ਮੇਰੇ ਕੋਲ ਪਹਿਲੀ ਕਰਾਮਾਤ ਹੈ ਗੁਰ ਸੰਗਤ, ਉਹ ਰੱਬ ਦੇ ਪਿਆਰ ਵਾਲੇ ਜਿਨ੍ਹਾਂ ਦੀ ਖੋਜ ਵਿੱਚ ਮੈਂ ਨਿਕਲਿਆ ਹੋਇਆ। ਤੇ ਮੇਰੇ ਕੋਲ ਦੂਜੀ ਕਰਾਮਾਤ ਹੈ ਗੁਰੂ ਦੀ ਬਾਣੀ, ਉਸ ਕਰਤੇ ਦਾ ਉਪਦੇਸ਼, ਉਸ ਕਰਤੇ ਦੀ ਬਾਣੀ, ਜਿਹਨੂੰ ਸਾਹਿਬ ਜੀ ਕਹਿੰਦੇ ਨੇ ਬਾਣੀ ਗੁਰੂ, ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਬਾਬਾ ਨਾਨਕ ਜੀ ਕਹਿੰਦੇ ਮੇਰੇ ਕੋਲ ਦੋ ਹੀ ਕਰਾਮਾਤਾਂ ਨੇ। ਤੇ ਧਿਆਨ ਦੇਣਾ, ਇਹਨਾਂ ਦੋ ਕਰਾਮਾਤਾਂ ਦੇ ਅੱਗੇ ਜਿੰਨੇ ਜੋਗੀ 84 ਇੰਨੀਆਂ ਕਰਾਮਾਤਾਂ ਦੇ ਮਾਲਕ, ਉਹ ਇਹਨਾਂ ਦੋ ਕਰਾਮਾਤਾਂ ਨੂੰ ਕਮਾਉਣ ਵਾਲੇ ਬਾਬੇ ਨਾਨਕ ਦੇ ਚਰਨਾਂ ਵਿੱਚ ਡਿੱਗ ਕੇ ਬੜੀ ਲੰਮੀ ਡਿਬੇਟ ਤੋਂ ਬਾਅਦ ਪਤਾ ਕੀ ਸ਼ਬਦ ਕਹਿੰਦੇ ਨੇ? ਧੰਨ ਨਾਨਕ ਤੇਰੀ ਵੱਡੀ ਕਮਾਈ। ਕਹਿੰਦੇ ਨੇ ਅਸੀਂ ਤੇ ਇੰਨੇ ਇੰਨੇ ਸਾਲਾਂ ਦੀ ਜ਼ਿੰਦਗੀ ਭੋਗ ਲਈ, ਘਰ-ਬਾਰ ਛੱਡ ਕੇ ਜੰਗਲਾਂ ਵਿੱਚ ਬੈਠੇ ਆ, ਪਰ ਬਾਬਾ ਨਾਨਕ ਜੀ ਤੇਰੀ ਕਮਾਈ ਦੇ ਸਾਹਮਣੇ ਸਾਡੀ ਕਮਾਈ ਕੁਝ ਵੀ ਨਹੀਂ। ਇਹਨੂੰ ਸਤਿਗੁਰੂ ਜੀ ਕਹਿੰਦੇ ਨੇ ਗੁਰਮਤੀ ਹਰ ਪਾਇਆ। ਕਿਵੇਂ ਮਿਲਦਾ ਹੈ ਪਰਮਾਤਮਾ? ਗੁਰੂ ਦੀ ਮੱਤ ਨਾਲ ਮਿਲਦਾ ਹੈ। ਸਤਿਗੁਰੂ ਜੀ ਜਿਹੜੀ ਗੁਰਬਾਣੀ ਵਿੱਚ ਸਾਨੂੰ ਮੱਤ ਦੇ ਰਹੇ ਨੇ ਨਾ ਸ਼ਬਦਾਂ ਦੇ ਨਾਲ, ਉਹ ਮੱਤ ਹੈ, ਉਹ ਜੀਵਨ ਦੀ ਕਮਾਈ ਹੈ। ਉਹ ਮੱਤ ਦਾ ਮਤਲਬ ਇਹ ਨਹੀਂ ਵੀ ਗੁਰੂ ਘਰ ਵਿੱਚ ਧਾਰਮਿਕ ਅਸਥਾਨ ਸਾਧ ਸੰਗਤ ਜੀ ਸਿਰਫ ਇਸ ਕਰਕੇ ਨਹੀਂ ਸਾਜੇ ਗਏ ਵੀ ਇੱਥੇ ਕਿਸੇ ਗ੍ਰੰਥ ਦਾ ਪ੍ਰਕਾਸ਼ ਹੋਵੇ ਤੇ ਬੰਦੇ ਆਣ ਮੱਥਾ ਟੇਕਣ ਤੇ ਘਰ ਜਾਣ। ਕਦੀ ਜਿੰਨੇ ਐਜੂਕੇਸ਼ਨ ਦੇ ਅਦਾਰੇ ਨੇ ਉਹ ਸਿਰਫ ਇਸ ਲਈ ਨਹੀਂ ਹੁੰਦੇ ਵੀ ਇੱਥੇ ਬੱਚੇ ਆਣ ਪੜ੍ਹਨ ਤੇ ਘਰ ਚਲੇ ਜਾਣ। ਉੱਥੇ ਉਹ ਇਸ ਕਰਕੇ ਹੁੰਦੇ ਨੇ ਵੀ ਜੋ ਉਹਨਾਂ ਨੂੰ ਸਿਖਾਇਆ ਜਾਂਦਾ ਹੈ ਨਾ, ਉਹਨਾਂ ਨੂੰ ਉਹ ਆਪਣੇ ਜੀਵਨ ਦੇ ਵਿੱਚ ਪ੍ਰੈਕਟੀਕਲੀ ਰੂਪ ਵਿੱਚ ਸਮਾਜ ਵਿੱਚ ਵਿਚਰਦਿਆਂ ਹੋਇਆਂ ਲਾਗੂ ਕਰਨ, ਇੰਪਲੀਮੈਂਟ ਕਰਨ। ਇਹੀ ਕਰਮ ਧਾਰਮਿਕ ਦੁਆਰਿਆਂ ਦਾ ਹੈ। ਪਰ ਜਦੋਂ ਬੰਦਾ ਸਿਰਫ ਚੀਜ਼ ਨਾਲ ਜੁੜਦਾ ਹੈ, ਫਿਰ ਉਹ ਚੀਜ਼ ਤੋਂ ਅੱਗੇ, ਉਸ ਵਸਤੂ ਤੋਂ ਅੱਗੇ, ਉਸ ਥਾਂ ਤੋਂ ਅੱਗੇ ਕੁਝ ਵੀ ਨਹੀਂ ਸੋਚਦਾ। ਇਹ ਹਾਲਤ ਅੱਜ ਸ੍ਰਿਸ਼ਟੀ ਦੀ ਹੈ, ਸਾਡੀ ਸਭਨਾਂ ਦੀ ਹੈ, ਕਿਸੇ ਵੀ ਧਰਮ ਨੂੰ ਮੰਨਣ ਵਾਲਾ ਹੈ। ਜਦੋਂ ਅਸੀਂ ਸਿਰਫ ਚੀਜ਼ ਨਾਲ ਜੁੜ ਜਾਂਦੇ ਹਾਂ, ਦਾਤਾ ਜੀ ਇਸੇ ਕਰਕੇ ਕਹਿੰਦੇ ਨੇ ਭਾਈ ਗੁਰੂ ਦੀ ਮੱਤ ਨੂੰ ਕਮਾ। ਇੱਕ ਬਚਨ ਤੁਸੀਂ ਪੜ੍ਹਦੇ ਹੋ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ, ਬੜੀ ਵਾਰੀ ਆਪ ਜੀ ਨਾਲ ਸਾਂਝਾ ਕੀਤਾ ਹੈ। ਸਾਹਿਬ ਜੀ ਕਹਿੰਦੇ ਨੇ ਸੇਵਕ ਸਿੱਖ ਪੂਜਨ ਸਭ ਆਵੇਂ ਸਭ ਗਾਵੇਂ ਹਰ ਹਰ ਊਤਮ ਬਾਣੀ, ਗਾਵਿਆ ਸੁਣਿਆ ਤਿਨ ਕਾ ਹਰ ਥਾਏ ਪਾਵੇ ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰਮਾਨੀ। ਮੇਰੇ ਖਿਆਲ ਚ ਇਹ ਸੌਖਾ ਸ਼ਬਦ ਤੇ ਸਮਝਣ ਵਿੱਚ ਕੋਈ ਨਹੀਂ ਨਾ। ਕਿੰਨੇ ਠੇਠ ਸਰਲ ਜੀ ਭਾਸ਼ਾ ਸਤਿਗੁਰ ਨੇ ਵਰਤੀ ਵੀ ਗੁਰੂ ਦੀ ਆਗਿਆ ਜਿਹਨੇ ਮੰਨ ਲਈ, ਸਤਿਗੁਰ ਕਹਿੰਦੇ ਨੇ ਉਹ ਪ੍ਰਵਾਨ ਹੈ, ਉਹਦੀ ਘਾਲਣਾ ਪ੍ਰਵਾਨ ਹੈ, ਤੇ ਜਿਹਨੇ ਨਹੀਂ ਮੰਨੀ, ਦਾਤਾ ਜੀ ਕਹਿੰਦੇ ਨੇ ਫਿਰ ਆਉਣ ਵਾਲਿਆਂ ਦੀ ਗਿਣਤੀ ਥੋੜਾ ਹੁੰਦੀ ਹੈ, ਆਉਣ ਵਾਲੇ ਤੇ ਹਜ਼ਾਰਾਂ ਨੇ, ਲੱਖਾਂ ਨੇ, ਗਿਣਿਆ ਤੇ ਉਹਨਾਂ ਨੂੰ ਜਾਂਦਾ ਜਿਹੜੇ ਪ੍ਰਵਾਨ ਹੋਏ।
ਗਿਣੇ ਉਹ ਜਾਂਦੇ ਨੇ ਜਿਹੜੇ ਪ੍ਰਵਾਨ ਹੋਏ। ਪੇਪਰ ਦੇਣ ਵਾਲੇ, ਐਗਜ਼ਾਮ ਦੇਣ ਵਾਲੇ ਬੱਚੇ ਲੱਖਾਂ ਦੀ ਗਿਣਤੀ ਵਿੱਚ ਹੁੰਦੇ ਨੇ, ਪਰ ਜਿਹੜੇ ਮੈਰਿਟ ਤੱਕ ਪਹੁੰਚਦੇ ਨੇ ਉਹ ਤੇ ਚੰਦ ਹੁੰਦੇ ਨੇ ਨਾ। ਤੁਸੀਂ ਵੇਖੋ IAS, IPS ਜਿਹੜੇ ਬੱਚੇ ਇਹਨਾਂ ਦੇ ਵਿੱਚ ਜਾਂਦੇ ਨੇ ਨਾ, ਕਿੰਨੇ 10 ਲੱਖ, 15 ਲੱਖ, 20 ਲੱਖ ਬੱਚੇ ਹਰ ਸਾਲ ਐਗਜ਼ਾਮ ਦਿੰਦੇ ਨੇ। ਪਾਸ ਕਿੰਨੇ ਹੋਏ? ਗਿਣਤੀ ਕਿੰਨਿਆਂ ਦੀ ਜਿਹੜੇ ਉੱਥੋਂ ਤੱਕ ਪਹੁੰਚੇ? 900, 1000, ਇਸ ਤੋਂ ਵੱਧ ਕਿਤੇ ਨਹੀਂ ਨਾ। ਇਹ ਐਗਜ਼ਾਮਪਲਾਂ ਨੇ ਜਿਹੜੀਆਂ ਸਤਿਗੁਰੂ ਜੀ ਸਾਨੂੰ ਬਾਣੀ ਵਿੱਚੋਂ ਦਿੰਦੇ ਨੇ। ਦਾਤਾ ਜੀ ਕਹਿੰਦੇ ਨੇ ਗੁਰਮਤੀ ਹਰ ਪਾਇਆ, ਗੁਰੂ ਦੀ ਮੱਤ ਤੋਂ ਬਿਨਾਂ ਨਹੀਂ। ਗੱਲ ਹੋਰ ਸਮਝ ਵਿੱਚ ਆਏ। ਕੁਝ ਥਾਵਾਂ ਸੰਸਾਰ ਵਿੱਚ ਐਸੀਆਂ ਹੁੰਦੀਆਂ ਨੇ ਜਿੱਥੇ ਅਸੀਂ ਬੜੇ ਮਾਣ ਦੇ ਨਾਲ ਜਾਂਦੇ ਹਾਂ। ਦੇਖੋ, ਪੁਰਾਣੇ ਸਮੇਂ ਵਿੱਚ ਪਤਾ ਕੀ ਹੁੰਦਾ ਸੀ, ਲੋਕ ਆਪਣੇ ਬੱਚਿਆਂ ਨੂੰ ਧਰਮ ਦੀ ਸਿੱਖਿਆ ਦੇਣ ਦੇ ਲਈ ਉਹ ਕੋਈ ਨਾ ਕੋਈ ਗੁਰੂਕੁਲ ਬਣੇ ਹੁੰਦੇ ਸਨ, ਉਹਨਾਂ ਥਾਵਾਂ ਤੇ ਭੇਜਦੇ ਹੁੰਦੇ ਸਨ। ਪਰ ਅੱਜ ਦਾ ਸਮਾਂ ਤੇ ਐਸਾ ਹੈ, ਅੱਜ ਤੇ ਜਿਹੜਾ ਧਰਮ ਨਾਲ ਵੀ ਜੁੜਿਆ ਮੇਰੇ ਵਰਗਾ, ਜੇ ਉਹਨੇ ਕੋਈ ਧਰਮ ਦਾ ਅਦਾਰਾ ਵੀ ਬਣਾਇਆ ਹੈ ਤੇ ਉਹਦੇ ਪਿੱਛੇ ਪਰਪਸ ਇੱਕੋ ਹੀ ਹੈ, ਰੋਟੀਆਂ ਕਾਰਨ ਪੂਰੇ ਤਾਲ। ਹਰ ਬੰਦਾ ਇੱਥੇ ਟਿਕ ਗਿਆ। ਜਿਹੜੀ ਇੱਕ ਵਿਚਾਰ ਹੈ ਨਾ, ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਇੰਨਾ ਲੰਮਾ ਦੌਰਾ ਕੀਤਾ, ਇੰਨਾ ਪ੍ਰਚਾਰ ਕੀਤਾ, ਇੰਨੀਆਂ ਸਿੱਖਿਆਵਾਂ ਦਿੱਤੀਆਂ, ਇੰਨੇ ਸਿੱਖ ਤਿਆਰ ਕੀਤੇ। ਬਾਬੇ ਨਾਨਕ ਨੇ ਕਦੀ ਕਿਸੇ ਸਿੱਖ ਨੂੰ ਇਹ ਨਹੀਂ ਆਖਿਆ ਵੀ ਮੈਂ ਤੈਨੂੰ ਧਰਮ ਨਾਲ ਜੋੜਿਆ, ਹੁਣ ਇਹਦੇ ਬਦਲੇ ਵਿੱਚ ਤੂੰ ਮੈਨੂੰ ਇੰਨੀ ਮਾਇਆ ਦੇ। ਕਿਤੇ ਨਹੀਂ ਆਖਿਆ। ਕਿਉਂਕਿ ਜਿਹੜਾ ਜੋੜਨ ਲਈ ਤੁਰਦਾ ਨਾ, ਉਹਦੇ ਲਈ ਸੰਸਾਰ ਦੇ ਪਦਾਰਥ ਮੁੱਖ ਨਹੀਂ ਹੁੰਦੇ। ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਲੈ ਕੇ ਦਸ਼ਮੇਸ਼ ਪਿਤਾ ਤੱਕ ਤੁਸੀਂ ਦੇਖ ਲਓ, ਇਹ ਸੋਚ ਸਾਡੀ ਬਦਲੀ ਪਦਾਰਥਵਾਦੀ ਯੁੱਗ ਦੇ ਅੰਦਰ, ਅੱਜ ਦੇ ਸਮੇਂ ਅੰਦਰ। ਅੱਜ ਤੇ ਤੁਸੀਂ ਜੇ ਇੱਕ ਸ਼ਬਦ ਵੀ ਕਿਸੇ ਕੋਲੋਂ ਸਿੱਖਣਾ ਹੈ ਨਾ ਗੁਰਬਾਣੀ ਦਾ, ਤੇ ਉਹ ਕਹਿੰਦਾ ਵੀ ਤੈਨੂੰ ਤਾਂ ਸਿਖਾਵਾਂਗਾ ਜੇ ਇਹਦੇ ਬਦਲੇ ਵਿੱਚ ਮੈਨੂੰ ਇੰਨੀ ਮਾਇਆ ਦੇਂਗਾ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਕਿਸੇ ਸਿੱਖ ਨੂੰ ਇੱਕ ਸ਼ਬਦ ਸਿਖਾ ਦਈਏ ਨਾ, ਤੇ ਕਿਸੇ ਨੂੰ ਸੱਤ ਮੰਦਰ ਸੋਨੇ ਦੇ ਉਸਾਰ ਕੇ ਦੇ ਦਈਏ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਸੱਤ ਮੰਦਰ ਸੋਨੇ ਦੇ ਉਸਾਰ ਕੇ ਦੇ ਦਈਏ ਕਿਸੇ ਨੂੰ, ਤੇ ਕੋਈ ਸਿੱਖ ਨੂੰ, ਕਿਸੇ ਭਲੇ ਮਨੁੱਖ ਨੂੰ, ਕਿਸੇ ਸੰਸਾਰਿਕ ਮਨੁੱਖ ਨੂੰ ਇੱਕ ਸ਼ਬਦ ਗੁਰਬਾਣੀ ਦਾ ਸਿਖਾ ਦਈਏ, ਕਹਿੰਦਾ ਇੰਨਾ ਵੱਡਾ ਪੁੰਨ ਹੈ। ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੇ ਜਿਹੜੀ ਵਿਚਾਰ ਕੀ, ਮੈਂ ਉਹ ਵਿਚਾਰ ਮੈਂ ਫਿਰ ਸ਼ਬਦ ਵੱਲ ਪਰਤਾਂ। ਕੁਝ ਬੱਚੇ, ਕੁਝ ਵਿਦਿਆਰਥੀ ਸਿੱਖਿਆ ਲੈਣ ਗਏ। ਟੀਚਰ ਨੇ ਧਰਮ ਦੀ ਸਿੱਖਿਆ ਪੜ੍ਹਾਈ, ਬੜੀ ਮਿਹਨਤ ਕਰਕੇ ਉਹਨਾਂ ਬੱਚਿਆਂ ਨੇ ਪੜ੍ਹੀ, ਧਾਰਮਿਕ ਗ੍ਰੰਥ ਪੜ੍ਹੇ, ਉਹਨਾਂ ਨੂੰ ਸਮਝਿਆ।
ਜਿਸ ਦਿਨ ਉਹਨਾਂ ਬੱਚਿਆਂ ਨੇ ਜਾਣਾ ਸੀ, ਉਸ ਤੋਂ ਇੱਕ ਦਿਨ ਪਹਿਲਾਂ ਉਹ ਬੱਚੇ ਆਪਣੇ ਕਮਰਿਆਂ ਦੇ ਵਿੱਚ, ਘਰ ਦੇ ਵਿੱਚ, ਜਿਸ ਥਾਂ ਤੇ ਉਹ ਰਹਿੰਦੇ ਸਨ, ਉੱਥੇ ਬੈਠੇ ਤੇ ਆਪਸ ਵਿੱਚ ਗੱਲਾਂ ਕਰ ਰਹੇ ਨੇ। ਕਹਿੰਦੇ, ਕਮਾਲ ਦੀ ਗੱਲ ਹੈ, ਇੰਨਾ ਸਮਾਂ ਹੋ ਗਿਆ ਸਾਨੂੰ ਪੜ੍ਹਦਿਆਂ ਨੂੰ, ਕੱਲ੍ਹ ਨੂੰ ਅਸੀਂ ਸਾਰਿਆਂ ਨੇ ਆਪੋ ਆਪਣੇ ਘਰ ਵਾਪਸ ਤੁਰ ਜਾਣਾ ਹੈ, ਪਰ ਜਿਹਦੇ ਕੋਲੋਂ ਅਸੀਂ ਰਹਿ ਕੇ ਸਿੱਖਿਆ ਲਈ ਹੈ, ਉਹਨੇ ਸਾਡਾ ਕੋਈ ਐਗਜ਼ਾਮ ਤੇ ਲਿਆ ਹੀ ਨਹੀਂ, ਪ੍ਰੀਖਿਆ ਤੇ ਸਾਡੀ ਲਈ ਕੋਈ ਨਹੀਂ ਉਹਨੇ। ਤੇ ਜੇ ਪ੍ਰੀਖਿਆ ਨਹੀਂ ਲਈ ਤੇ ਫਿਰ ਇਹ ਪੜ੍ਹਾਈ ਜਿਹੜੀ ਅਸੀਂ ਉਹਦੇ ਕੋਲੋਂ ਪੜ੍ਹੀ ਹੈ, ਅਸੀਂ ਘਰ ਜਾ ਕੇ ਕੀ ਆਖਾਂਗੇ ਵੀ ਸਾਡੀ ਗੁਰੂ ਨੇ, ਸਾਨੂੰ ਪੜ੍ਹਾਉਣ ਵਾਲੇ ਨੇ ਸਾਡੀ ਕੋਈ ਪ੍ਰੀਖਿਆ ਲਈ ਨਹੀਂ। ਮਨ ਵਿੱਚ ਸੋਚ ਰਹੇ ਨੇ, ਆਪਸ ਵਿੱਚ ਗੱਲਾਂ ਕਰ ਰਹੇ ਨੇ। ਅਗਲਾ ਦਿਨ ਚੜ੍ਹਿਆ, ਜਦੋਂ ਜਾ ਰਹੇ ਸਨ ਆਪਣੇ ਗੁਰੂਕੁਲ ਵਿੱਚ, ਉਸ ਥਾਂ ਤੇ ਜਿਸ ਥਾਂ ਤੇ ਪੜ੍ਹਾਇਆ ਜਾਂਦਾ ਸੀ ਉਹਨਾਂ ਨੂੰ, ਕੀ ਵੇਖਦੇ ਨੇ, ਜਿਸ ਰਸਤੇ ਦੇ ਵਿੱਚੋਂ ਲੰਘ ਕੇ ਜਾ ਰਹੇ ਨੇ, ਉਹ ਸਾਰੇ ਰਸਤੇ ਦੇ ਵਿੱਚ ਕੰਡੇ ਹੀ ਕੰਡੇ ਪਏ ਹੋਏ ਨੇ। ਕਿਸੇ ਨੇ ਕੰਡੇ ਦਾ ਰੁੱਖ ਜਿਹੜਾ ਉਹ ਉਹਨੂੰ ਵੱਢ ਕੇ ਰਸਤੇ ਦੇ ਅੰਦਰ ਚਾਰੇ ਪਾਸੇ ਕੰਡੇ ਖਿਲਾਰੇ ਹੋਏ ਨੇ। ਇੱਕ ਥਾਂ ਇੱਕ ਪਾਸਿਓਂ ਥੋੜ੍ਹੀ ਜਿਹੀ ਖਾਲੀ ਹੈ। ਜਿੰਨੇ ਵਿਦਿਆਰਥੀ ਸਨ, ਪੜ੍ਹਨ ਵਾਲੇ ਸਨ, ਉਹਨਾਂ ਵੇਖਿਆ ਜਿਹੜੀ ਥਾਂ ਖਾਲੀ ਸੀ, ਸਾਰਿਆਂ ਨੇ ਉਸ ਰਸਤੇ ਨੂੰ ਚੁਣਿਆ, ਰਸਤਾ ਪਾਰ ਕੀ, ਕੰਡੇ ਪਾਰ ਕੀਤੇ। ਹੁਣ ਜਿਹੜਾ ਇੱਕ ਉਹਨਾਂ ਵਿੱਚੋਂ ਸੀ, ਉਹ ਰੁਕ ਗਿਆ। ਉਹ ਕਹਿੰਦਾ, ਮੈਂ ਤੁਹਾਡੇ ਨਾਲ ਨਹੀਂ ਜਾ ਸਕਦਾ। ਕਹਿੰਦੇ, ਕਿਉਂ? ਕਹਿੰਦੇ, ਇੰਨੇ ਸਮਾਂ ਹੋ ਗਿਆ ਆਪਾਂ ਧਰਮ ਦੀ ਸਿੱਖਿਆ ਪੜ੍ਹੀ ਹੈ, ਤੇ ਧਰਮ ਸਾਨੂੰ ਕੀ ਸਿਖਾਉਂਦਾ ਹੈ? ਧਰਮ ਇਹ ਸਿਖਾਉਂਦਾ ਹੈ ਵੀ ਜੇ ਰਸਤੇ ਦੇ ਵਿੱਚ ਕੰਡੇ ਨੇ ਤੇ ਉਹਨਾਂ ਨੂੰ ਚੁਗਣਾ ਸਾਡਾ ਫਰਜ਼ ਹੈ, ਸਾਡਾ ਕਰਮ ਹੈ। ਉਹ ਕਹਿੰਦੇ ਵੀ ਪਏ ਨੇ, ਤੈਨੂੰ ਕੀ ਆਖਦੇ ਨੇ, ਰਸਤਾ ਬਣਿਆ, ਜਿੱਧਰੋਂ ਅਸੀਂ ਨਿਕਲੇ ਆ ਉਧਰੋਂ ਤੂੰ ਵੀ ਨਿਕਲਿਆ। ਕਹਿੰਦਾ, ਠੀਕ ਹੈ, ਤੁਸੀਂ ਨਿਕਲ ਗਏ ਹੋ, ਤੁਸੀਂ ਨਿਕਲ ਗਏ ਹੋ, ਤੁਹਾਡੀ ਸੋਚ ਹੈ, ਤੁਸੀਂ ਜਾਣਾ ਚਾਹੁੰਦੇ ਹੋ, ਤੁਸੀਂ ਜਾਓ, ਮੁਬਾਰਕ ਹੈ ਤੁਹਾਨੂੰ, ਪਰ ਮੈਂ ਉਨੀ ਦੇਰ ਤੱਕ ਨਹੀਂ ਆਵਾਂਗਾ ਜਿੰਨੀ ਦੇਰ ਤੱਕ ਇਹ ਸਾਰਾ ਰਸਤਾ ਸਾਫ਼ ਨਹੀਂ ਕਰ ਦਿੰਦਾ। ਉਹਨਾਂ ਵਿੱਚੋਂ ਇੱਕ ਬੋਲਿਆ, ਕਹਿਣ ਲੱਗਾ, ਕਿੰਨਾ ਕੁ ਰਸਤਾ ਸਾਫ਼ ਕਰ ਲੇਗਾ ਤੂੰ? ਸਾਰਾ ਦਿਨ ਲੱਗ ਜਾਏਗਾ, ਰਾਤ ਹੋ ਜਾਏਗੀ, ਜੇ ਰਾਤ ਤੱਕ ਵੀ ਨਾ ਹੋਇਆ ਤੇ ਫਿਰ ਕੀ ਕਰੇਗਾ? ਕਹਿੰਦਾ, ਕੋਈ ਗੱਲ ਨਹੀਂ, ਰਾਤ ਹੋ ਜਾਏਗੀ, ਰਾਤ ਹੋਣ ਤੱਕ ਮੈਂ ਇੱਥੇ ਬੈਠਾ ਇਹ ਕਰਮ ਕਰਾਂਗਾ। ਜੇ ਬਾਈ ਚਾਂਸ ਉਦੋਂ ਤੱਕ ਵੀ ਕੰਡੇ ਸਾਫ਼ ਨਾ ਹੋਏ ਤੇ ਮੈਂ ਇਸ ਰਸਤੇ ਤੇ ਬਹਿ ਕੇ ਆਉਣ ਵਾਲਿਆਂ ਨੂੰ ਘੱਟ ਤੋਂ ਘੱਟ ਚੇਤੰਨ ਤੇ ਕਰਾਂਗਾ ਨਾ ਵੀ ਅੱਗੋਂ ਲੰਘਣਾ ਤੁਸੀਂ ਧਿਆਨ ਨਾਲ ਜਾਇਆ ਜੇ। ਉਹਨਾਂ ਨੂੰ ਜਿਹੜਾ ਰਸਤਾ ਹੈ ਉਸ ਰਸਤੇ ਵੱਲ ਤੇ ਤੋਰਾਂਗਾ ਨਾ। ਉਹ ਸਾਰੇ ਬੱਚੇ ਚਲੇ ਗਏ। ਉਹ ਜਿਹੜਾ ਪਿੱਛੇ ਕੰਡੇ ਚੁਗਣ ਵਾਲਾ ਸੀ, ਉਹ ਉੱਥੇ ਹੀ ਰੁਕਿਆ ਰਿਹਾ। ਅਗਲਾ ਦਿਨ ਚੜ੍ਹਿਆ, ਫਿਰ ਗਏ।
ਅੱਜ ਉਹਨਾਂ ਨੇ ਆਪਣੇ ਘਰ ਵਾਪਸ ਜਾਣਾ ਹੈ ਤੇ ਅਧਿਆਪਕ ਟੀਚਰ ਕਹਿੰਦਾ, ਤੁਸੀਂ ਸੋਚਦੇ ਹੋਵੋਗੇ ਨਾ ਵੀ ਇੰਨਾ ਸਮਾਂ ਤੁਸੀਂ ਲਾਇਆ, ਤੁਹਾਡੀ ਪ੍ਰੀਖਿਆ ਨਹੀਂ ਲਈ। ਉਹ ਕਹਿੰਦੇ, ਹਾਂ, ਅਸੀਂ ਤੇ ਪਹਿਲੋਂ ਹੀ ਆਪਸ ਵਿੱਚ ਗੱਲਾਂ ਕਰ ਰਹੇ ਸੀ। ਉਹ ਕਹਿਣ ਲੱਗੇ, ਤੁਸੀਂ ਜਿੰਨੇ ਵੀ ਹੋ ਨਾ, ਤੁਸੀਂ ਸਾਰੇ ਫੇਲ ਹੋ, ਤੁਹਾਡੇ ਸਾਰਿਆਂ ਵਿੱਚੋਂ ਬਸ ਇੱਕੋ ਹੀ ਪਾਸ ਹੈ। ਕਹਿੰਦਾ, ਪ੍ਰੀਖਿਆ ਤੇ ਤੁਸੀਂ ਲਈ ਨਹੀਂ, ਕਿਸ ਬੇਸ ਤੇ ਤੁਸੀਂ ਕਹਿ ਦਿੱਤਾ ਵੀ ਅਸੀਂ ਸਾਰੇ ਫੇਲ ਆ? ਉਹਨੇ ਫਿਰ ਸਾਰੀ ਘਟਨਾ ਦੱਸੀ। ਕਹਿਣ ਲੱਗੇ, ਉਹ ਕੰਡੇ ਖਿਲਾਰਨ ਵਾਲਾ, ਰੱਖਣ ਵਾਲਾ ਕੋਈ ਹੋਰ ਨਹੀਂ, ਉਹ ਮੈਂ ਸਾਂ। ਇਹ ਤੁਹਾਡੀ ਪ੍ਰੀਖਿਆ ਸੀ ਜੀਵਨ ਦੀ, ਇਹ ਧਰਮ ਦੀ ਪ੍ਰੀਖਿਆ। ਗੁਰਮਤੀ ਹਰ ਪਾਇਆ। ਸਾਹਿਬ ਕਹਿੰਦੇ ਨੇ, ਤੈਨੂੰ ਮਿਲੇਗਾ ਗੁਰੂ ਦੀ ਮੱਤ ਨਾਲ, ਪਰ ਗੁਰੂ ਦੀ ਮੱਤ ਤੇ ਚੱਲੇਗਾ ਤੇ ਤਾਂ ਮਿਲੇਗਾ ਨਾ। ਹੁਣ ਸਤਿਗੁਰੂ ਜੀ ਤੇ ਕਹਿ ਰਹੇ ਨੇ ਵੀ ਸੇਵਕ ਸਿੱਖ ਪੂਜਨ ਸਭ ਆਵੈ ਸਭ ਗਾਵੇ ਹਰ ਹਰ ਊਤਮ ਬਾਣੀ, ਗਾਵਿਆ ਸੁਣਿਆ ਤਿਨ ਕਾ ਹਰ ਥਾਏ ਪਾਵੈ ਜਿਨ ਸਤਿਗੁਰ ਕੀ ਆਗਿਆ। ਗੱਲ ਤੇ ਮੰਨਣ ਦੀ ਹੈ, ਵਿਚਾਰ ਮੰਨਣ ਦੀ ਹੈ। ਬਾਹਰੀ ਤੌਰ ਤੇ ਭੇਖ ਕੈਸਾ ਹੋਵੇ, ਉਹ ਗੁਰੂ ਨੂੰ ਪ੍ਰਵਾਨ ਨਹੀਂ ਹੈ। ਬਾਹਰੀ ਤੌਰ ਤੇ ਰਹਿਤ ਬਿਨਾ ਨਹਿ ਸਿੱਖ ਕਹਾਵੈ। ਰਹਿਤ ਕੀ ਹੈ? ਜੋ ਜੀਵਨ ਦੇ ਅੰਦਰ ਬੰਦਾ ਕਮਾਉਂਦਾ ਹੈ, ਉਹ ਰਹਿਤ ਹੈ। ਚਿੰਨ੍ਹ ਕਦੀ ਵੀ ਕਿਸੇ ਧਰਮ ਦੀ ਪ੍ਰਾਪਤੀ ਤੱਕ ਪਹੁੰਚਾ ਨਹੀਂ ਸਕਦੇ। ਚਿੰਨ੍ਹ ਦੇ ਨਾਲ ਨਾਲ ਸਤਿਗੁਰ ਨੇ ਮਰਿਆਦਾ ਦਿੱਤੀ ਹੈ। ਮਰਿਆਦਾ ਜਿੰਨੀ ਦੇਰ ਤੱਕ ਜੀਵਨ ਵਿੱਚ ਨਹੀਂ, ਓਨੀ ਦੇਰ ਤੱਕ ਪਾਏ ਹੋਏ ਚਿੰਨ੍ਹ ਜਿਹੜੇ ਨੇ ਉਹ ਉੱਥੋਂ ਤੱਕ ਸਾਨੂੰ ਲੈ ਜਾ ਨਹੀਂ ਸਕਦੇ। ਤਾਂ ਹੀ ਸਾਹਿਬ ਨੇ ਬਾਣੀ ਵਿੱਚ ਆਖਿਆ ਨਾ, ਪਾਤਸ਼ਾਹ ਕਹਿੰਦੇ ਨੇ, ਸੁਹਾਗਣ ਕਾ ਕਿਆ ਚਿੰਨ੍ਹ ਹੈ? ਪਾਤਸ਼ਾਹ ਕਹਿੰਦੇ ਨੇ, ਜਿਹੜੀ ਸੁਹਾਗਣ ਹੈ ਉਹਦਾ ਚਿੰਨ੍ਹ ਕੀ ਹੈ? ਦੁਨਿਆਵੀ ਤੌਰ ਤੇ ਸੁਹਾਗਣ ਦੀ ਨਿਸ਼ਾਨੀ ਹੁੰਦੀ ਹੈ, ਉਹਨੇ ਸੰਦੂਰ ਪਾਇਆ ਹੋਏਗਾ ਮੱਥੇ ਵਿੱਚ, ਉਹਨੇ ਚੂੜਾ ਪਾਇਆ ਹੋਏਗਾ, ਉਹਨੇ ਸੂਹੇ ਰੰਗ ਦੇ ਕੱਪੜੇ ਪਾਏ ਹੋਣਗੇ। ਕੋਈ ਆਖ ਦੇਗਾ ਵੀ ਇਹ ਸੁਹਾਗਣ ਹੈ। ਦਾਤਾ ਜੀ ਕਹਿੰਦੇ ਨੇ, ਸੁਹਾਗਣ ਕਾ ਕਿਆ ਚਿੰਨ੍ਹ ਹੈ? ਰੱਬ ਨਾਲ ਜੁੜੇ ਹੋਏ ਦੀ ਨਿਸ਼ਾਨੀ ਕੀ ਹੈ? ਅੰਦਰ ਸੱਚ ਮੁਖ ਉਜਲਾ। ਉਹਦੇ ਅੰਦਰ ਸੱਚ ਹੋਏਗਾ, ਉਹਦਾ ਮੁਖ ਸੁਰਖਰੂ ਹੋਏਗਾ, ਉਹਦੇ ਜੀਵਨ ਦੇ ਵਿੱਚ ਕੋਈ ਬੰਧਨ ਨਹੀਂ ਹੋਏਗਾ, ਕੋਈ ਰੁਕਾਵਟ ਨਹੀਂ ਹੋਏਗੀ, ਕੋਈ ਸੰਸਾਰ ਦੇ ਅੰਦਰ ਦਾ ਬੰਧਨ ਉਹਦੇ ਮਨ ਨੂੰ, ਉਹਦੀ ਸੋਚ ਨੂੰ, ਉਹਦੀ ਵਿਚਾਰ ਨੂੰ ਜਕੜ ਨਹੀਂ ਸਕਦਾ। ਦਾਤਾ ਜੀ ਇਸੇ ਕਰਕੇ ਕਹਿੰਦੇ ਨੇ ਉਹ ਸੁਹਾਗਣ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ, ਰੱਬ ਦਾ ਬਣਾਇਆ ਇਹ ਹਰਮੰਦਰ ਹੈ, ਇਹਦੇ ਅੰਦਰ ਪ੍ਰਮਾਤਮਾ ਆਪ ਵਸਦਾ ਹੈ। ਮਿਲੇਗਾ ਕਿਵੇਂ? ਗੁਰਮਤੀ ਹਰ ਪਾਇਆ। ਮਿਲਦਾ ਤਾਂ ਹੈ ਜਦੋਂ ਗੁਰੂ ਦੀ ਮੱਤ ਨਾਲ ਜੁੜ ਜਾਂਦੇ ਆ। ਮਾਇਆ ਮੋਹ ਪਰਜਾਲ। ਫਿਰ ਸਾਹਿਬ ਕਹਿੰਦੇ ਨੇ, ਜਿਹੜੀ ਮਾਇਆ ਦਾ ਮੋਹ ਹੈ, ਇਹ ਸੰਸਾਰ ਵਿੱਚ ਵਿਆਪਕ ਹੈ। ਸਾਧ ਸੰਗਤ ਜੀ, ਇਹਦੇ ਤੋਂ ਕੋਈ ਨਹੀਂ ਬਚ ਸਕਦਾ। ਮਾਇਆ ਗੁਰਬਾਣੀ ਦੇ ਅਨੁਸਾਰ ਕਰੰਸੀ ਨਹੀਂ ਹੈ, ਧਨ ਨਹੀਂ ਹੈ। ਮਾਇਆ ਦਾ ਮਤਲਬ ਹਰ ਉਹ ਚੀਜ਼ ਹੈ ਜਿਹੜੀ ਰੱਬ ਜੀ ਨੇ ਬਣਾਈ ਹੈ। ਕੋਈ ਵੀ ਚੀਜ਼ ਹੋ ਸਕਦੀ ਹੈ। ਈਵਨ ਸਤਿਗੁਰੂ ਜੀ ਕਹਿੰਦੇ ਨੇ ਤੇਰੇ ਸੰਸਾਰ ਦੇ ਅੰਦਰ ਦੇ ਰਿਸ਼ਤੇ, ਧੀਆਂ, ਪੁੱਤਰ, ਪਰਿਵਾਰ, ਬੱਚੇ, ਜੋ ਕੁਝ ਹੈ, ਦਾਤਾ ਜੀ ਕਹਿੰਦੇ ਨੇ ਜੇ ਕੋਈ ਇਹਨਾਂ ਚੀਜ਼ਾਂ ਵਿੱਚੋਂ ਵੀ ਕੋਈ ਰੁਕਾਵਟ ਬਣਦੀ ਹੈ ਧਰਮ ਦੀ ਦੁਨੀਆ ਦੇ ਵਿੱਚ, ਤੇ ਸਤਿਗੁਰ ਕਹਿੰਦੇ ਨੇ ਉਹ ਵੀ ਮਾਇਆ ਹੈ। ਉਹਨੇ ਨੂੰ ਸਤਿਗੁਰ ਬਾਣੀ ਵਿੱਚ ਕਹਿੰਦੇ ਨੇ ਰਜ ਗੁਣ, ਸਤ ਗੁਣ, ਤਮ ਗੁਣ। ਪਾਤਸ਼ਾਹ ਕਹਿੰਦੇ ਨੇ ਇਹ ਤੇਰੀ ਸਭ ਮਾਇਆ, ਹੇ ਮੇਰੇ ਮਾਲਕ, ਇਹ ਸਾਰੀ ਤੇਰੀ ਮਾਇਆ ਹੈ। ਹੁਣ ਇਸ ਮਾਇਆ ਨੂੰ ਜਿਹੜਾ ਸਾੜ ਦਿੰਦਾ ਹੈ, ਸਾੜੇਗਾ ਕਿਵੇਂ ਕੋਈ? ਸਤਿਗੁਰ ਕਹਿੰਦੇ ਨੇ ਗੁਰੂ ਦੀ ਮੱਤ ਨਾਲ। ਗੁਰੂ ਦੀ ਮੱਤ ਤੋਂ ਬਿਨਾਂ ਸੜਦੀ ਨਹੀਂ। ਔਰ ਗੁਰੂ ਨੇ ਇਸ ਪ੍ਰਥਾਏ ਐਗਜ਼ਾਮਪਲਾਂ ਦਿੱਤੀਆਂ ਨੇ ਸਾਨੂੰ। ਬਾਬੇ ਨਾਨਕ ਨੇ ਆਪਣੀ ਥਾਂ ਤੇ ਬਿਠਾਉਣ ਲੱਗਿਆਂ ਪੁੱਤਰ ਨਹੀਂ ਅੱਗੇ ਲਿਆਂਦੇ। ਸਤਿਗੁਰ ਨੇ ਐਗਜ਼ਾਮਪਲਾਂ ਦਿੱਤੀਆਂ ਨੇ ਵੀ ਲੋਕ ਕੱਲ ਨੂੰ ਇਹ ਨਾ ਕਹਿਣ ਵੀ ਬਾਬੇ ਨਾਨਕ ਨੇ ਪੁੱਤਰ ਨੂੰ ਗੱਦੀ ਤੇ ਬਿਠਾ ਦਿੱਤਾ ਹੈ। ਕੋਈ ਸੰਸਾਰ ਦੇ ਅੰਦਰ ਐਗਜ਼ਾਮਪਲਾਂ ਨੇ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਜਦੋਂ ਬਾਬਾ ਅਜੀਤ ਸਿੰਘ ਜੀ ਆ ਕੇ ਕੋਲੋਂ ਖੜੇ ਹੁੰਦੇ ਨੇ ਨਾ, ਸਤਿਗੁਰੂ ਜੀ ਮੈਨੂੰ ਤੋਰੋ ਹੁਣ ਮੈਦਾਨੇ ਜੰਗ ਵਿੱਚ, ਮੇਰੇ ਭਰਾ ਸ਼ਹੀਦ ਹੁੰਦੇ ਪਏ ਨੇ, ਮੇਰਾ ਮਨ ਕਰਦਾ ਮੈਂ ਲੜਾਂ ਹੁਣ ਜਾ ਕੇ। ਤੇ ਗੁਰੂ ਨੇ ਥੋੜਾ ਆਖਿਆ ਵੀ ਨਹੀਂ ਮੇਰੇ ਲਾਲ, ਤੂੰ ਮੇਰਾ ਵੱਡਾ ਪੁੱਤਰ ਹੈ, ਤੈਨੂੰ ਕਿਵੇਂ ਤੋਰ ਦਿਆਂ ਮੈਂ, ਤੂੰ ਮੇਰੀਆਂ ਆਂਦਰਾਂ ਹੈ, ਕਦੀ ਆਪਣੀਆਂ ਆਂਦਰਾਂ ਸਰੀਰ ਨਾਲ ਵੱਖਰੀਆਂ ਕੀਤੀਆਂ ਜਾ ਸਕਦੀਆਂ ਨੇ? ਨਹੀਂ ਕੀਤੀਆਂ ਜਾ ਸਕਦੀਆਂ। ਨਹੀਂ ਮੇਰੇ ਲਾਲ, ਮੈਂ ਤੈਨੂੰ ਨਹੀਂ ਤੋਰਾਂਗਾ। ਮੇਰੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਕਹਿੰਦੇ ਨੇ ਆ ਮੇਰੇ ਲਾਲ, ਮੈਂ ਆਪਣੇ ਹੱਥਾਂ ਨਾਲ ਤੇਰੇ ਤਨ ਤੇ ਸ਼ਸਤਰ ਸਜਾਵਾਂ, ਤੈਨੂੰ ਤੋਰਾਂ। ਮਾਇਆ ਮੋਹ ਪਰਜਾਲ। ਗੁਰੂ ਨੇ ਐਗਜ਼ਾਮਪਲਾਂ ਰੱਖੀਆਂ ਨੇ ਸਾਡੇ ਸਾਹਮਣੇ ਵੀ ਕਿਵੇਂ ਸਾੜਨਾ ਇਹਨਾਂ ਨੂੰ। ਫਿਰ ਦਾਤਾ ਜੀ ਕਹਿੰਦੇ ਨੇ ਹਰ ਮੰਦਰ ਵਸਤ ਅਨੇਕ ਹੈ। ਇਸ ਹਰਮੰਦਰ ਦੇ ਅੰਦਰ ਬੜੀਆਂ ਕੀਮਤੀ ਵਸਤੂਆਂ ਨੇ, ਜਿਹਨੂੰ ਸਾਹਿਬ ਕਹਿੰਦੇ ਨੇ ਮਤ ਵਿੱਚ ਰਤਨ ਜਵਾਹਰ ਮਾਨਿਕ ਜੇਕ ਗੁਰ ਕੀ ਸਿੱਖ ਸੁਣੀ। ਪਰ ਮਿਲਦੀਆਂ ਕਿਵੇਂ ਨੇ? ਨਵ ਨਿਧ ਨਾਮ ਸੰਭਾਲ। ਜਦੋਂ ਰੱਬ ਜੀ ਦਾ ਨੌ ਨਿਧੀਆਂ ਵਰਗਾ ਨਾਮ ਅਸੀਂ ਆਪਣੇ ਹਿਰਦੇ ਵਿੱਚ ਸੰਭਾਲ ਲੈਂਦੇ ਹਾਂ। ਸੰਭਾਲਣ ਦਾ ਮਤਲਬ ਹੈ ਕਮਾ ਲੈਣਾ। ਫਿਰ ਸਤਿਗੁਰ ਕਹਿੰਦੇ ਨੇ ਧੰਨ ਭਗਵੰਤੀ ਨਾਨਕਾ, ਹੇ ਨਾਨਕ ਜੀ ਉਹ ਧਨਵੰਤ ਨੇ, ਉਹ ਧਨ ਯੋਗ ਨੇ, ਉਹ ਪੂਜਣ ਯੋਗ ਨੇ। ਧੰਨ ਭਗਵੰਤੀ ਨਾਨਕਾ ਜਿਨ੍ਹਾਂ ਗੁਰਮੁਖ ਲੱਧਾ ਹਰਪਾਲ, ਜਿਨ੍ਹਾਂ ਗੁਰਮੁਖਾਂ ਨੇ ਆਪਣੇ ਮਾਲਕ ਪਰਿਪੂਰਨ ਪਰਮਾਤਮਾ ਨੂੰ ਆਪਣੇ ਹਰਮੰਦਰ ਸਰੀਰ ਦੇ ਅੰਦਰੋਂ ਲੱਭ ਲਿਆ, ਭਾਲ ਲਿਆ ਜਿਨ੍ਹਾਂ ਨੇ। ਤੇ ਸਭ ਕਹਿੰਦੇ ਨੇ ਵਡਭਾਗੀ ਗੜ ਮੰਦਰ ਖੋਜਿਆ। ਮਿਲਿਆ ਕਿਵੇਂ? ਵਡਭਾਗੀ ਨੇ ਉਹ ਜਿਨ੍ਹਾਂ ਨੇ ਆਪਣੇ ਸਰੀਰ ਰੂਪੀ ਮੰਦਰ ਨੂੰ, ਘਰ ਨੂੰ, ਇਸ ਗੜ੍ਹ, ਇਸ ਕਿਲੇ ਨੂੰ ਖੋਜਿਆ। ਧਿਆਨ ਦੇਣਾ, ਖੋਜਿਆਂ ਤੋਂ ਬਿਨਾਂ ਨਹੀਂ। ਸਮੁੰਦਰ ਦੇ ਅੰਦਰ ਹੀਰੇ ਨੇ, ਮੋਤੀ ਨੇ, ਖੋਜਿਆਂ ਤੋਂ ਬਿਨਾਂ ਥੋੜਾ ਮਿਲਦੇ ਨੇ। ਸਾਹਿਬ ਬਾਣੀ ਵਿੱਚ ਕਹਿੰਦੇ ਨੇ, ਭਾਈ ਸਾਹਿਬ ਭਾਈ ਗੁਰਦਾਸ ਜੀ ਦਾ ਬਚਨ ਹੈ, ਭਾਈ ਸਾਹਿਬ ਜੀ ਕਹਿੰਦੇ ਨੇ ਮਰਜੀਵੜਾ ਸਮੁੰਦਰ ਦੇ ਅੰਦਰ ਜਾਂਦਾ ਹੈ ਤੇ ਕੀਮਤੀ ਰਤਨ ਮਿਲਦੇ ਨੇ।
ਪਰ ਉਹ ਲਾਲਚ ਕੀਮਤੀ ਰਤਨਾਂ ਦਾ ਨਹੀਂ ਸਿਰਫ। ਉਹਨੂੰ ਪਤਾ ਜੇ ਅੰਦਰ ਜਾਵਾਂਗਾ ਤੇ ਮੌਤ ਵੀ ਹੈ, ਮਰਨਾ ਵੀ ਪੈ ਸਕਦਾ ਹੈ, ਕਿਉਂਕਿ ਜਿੱਥੇ ਕੀਮਤੀ ਰਤਨ ਨੇ ਉੱਥੇ ਜਾਨਵਰ ਵੀ ਨੇ, ਅੰਦਰ ਜੀਵ ਵੀ ਨੇ ਕੀ ਜਿਹੜੇ ਉਸ ਦੇ ਤਨ ਨੂੰ ਨੁਕਸਾਨ ਪਹੁੰਚਾ ਸਕਦੇ, ਪਰ ਪਰਵਾਹ ਨਹੀਂ ਕਰਦਾ। ਦਾਤਾ ਜੀ ਕਹਿੰਦੇ ਨੇ ਇਸੇ ਤਰ੍ਹਾਂ ਜਿਨ੍ਹਾਂ ਨੇ ਆਪਣੇ ਸਰੀਰ ਦੇ ਅੰਦਰੋਂ ਗੜ ਮੰਦਰ ਖੋਜਿਆ, ਖੋਜ ਲਿਆ, ਹਰ ਹਿਰਦੇ ਪਾਇਆ ਨਾਲ, ਉਹਨਾਂ ਨੇ ਪ੍ਰਮਾਤਮਾ ਨੂੰ ਆਪਣੇ ਨਾਲ ਪਾ ਲਿਆ। ਉਹਨਾਂ ਨੂੰ ਸਮਝ ਆ ਗਈ ਕਿ ਮੇਰਾ ਕਰਤਾ, ਮੇਰਾ ਮਾਲਕ, ਮੇਰਾ ਰੱਬ ਜੀ ਕਿਤੇ ਦੂਰ ਨਹੀਂ ਹੈ, ਉਹ ਨਾਲ ਹੈ। ਪਰ ਵਿਚਾਰ ਇੱਕੋ ਹੀ ਹੈ, ਗੁਰਮਤੀ ਹਰ ਪਾਇਆ। ਗੁਰੂ ਦੀ ਮੱਤ ਤੋਂ ਬਿਨਾਂ ਨਹੀਂ ਮਿਲਦਾ, ਗੁਰੂ ਦੀ ਮੱਤ ਤੋਂ ਬਿਨਾਂ ਮਾਇਆ ਦੇ ਮੋਹ ਨੂੰ ਸਾੜਿਆ ਨਹੀਂ ਜਾ ਸਕਦਾ। ਇਸ ਕਰਕੇ ਜਿਹੜੀ ਸਿਰਫ ਸਮਝਣ ਵਾਲੀ ਸੁਵਿਚਾਰ ਹੈ ਸ਼ਬਦ ਦੇ ਅੰਦਰ, ਉਹ ਹੈ ਗੁਰੂ ਦੀ ਮੱਤ। ਹਰਮੰਦਰ ਹੈ ਰੱਬ ਦਾ ਬਣਾਇਆ ਸਰੀਰ, ਸਾਰਿਆਂ ਦਾ ਹਰਮੰਦਰ ਹੈ। ਹੁਣ ਵਸਤੂ ਕਿਸੇ ਨੇ ਕੋਈ ਪਾ ਲਈ ਹੈ, ਕਿਸੇ ਨੇ ਕੋਈ ਪਾ ਲਈ ਹੈ। ਸਾਨੂੰ ਸਤਿਗੁਰ ਨੇ ਆਪਣੇ ਚਰਨਾਂ ਨਾਲ ਜੋੜਿਆ ਹੈ, ਇਹ ਸੁਮੱਤ ਦਿੱਤੀ ਹੈ ਵੀ ਤੂੰ ਇਹਦੇ ਅੰਦਰ ਕੀ ਪਾਣਾ ਹੈ। ਆਪਾਂ ਗੁਰੂ ਕੋਲੋਂ ਪੁੱਛ ਕੇ ਇਹਦੇ ਅੰਦਰ ਕੀਮਤੀ ਗੁਣਾਂ ਦੀ ਦਾਤ ਪਾਈਏ, ਤਾਂ ਕਿ ਇਹ ਜਿਹੜਾ ਹਰਮੰਦਰ ਹੈ ਇਹ ਸੱਚ ਵਿੱਚ ਗੁਰੂ ਦੇ ਚਰਨਾਂ ਦੇ ਨਾਲ ਜੁੜ ਕੇ ਹਰਮੰਦਰ ਬਣ ਜਾਏ, ਇਹਦੇ ਅੰਦਰ ਕਰਤੇ ਦਾ ਨਿਵਾਸ ਸਾਨੂੰ ਨਜ਼ਰ ਆ ਜਾਏ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਿਹਰਮਤ ਕਰਨ, ਬਖਸ਼ਿਸ਼ ਕਰਨ, ਕਿਰਪਾ ਕਰਨ, ਹੋਈਆਂ ਗਲਤੀਆਂ ਬਖਸ਼ ਲੈਣੀਆਂ ਜੀ। ਵਾਹਿਗੁਰੂ।